ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ ਦੇ ਉੱਤੇ, ਪਵਿੱਤਰ ਧਰਤੀ ਦੇ ਉੱਤੇ ਬਾਲੇ ਔਰ ਮਰਦਾਨਾ ਜੀ ਨਾਲ ਜਦੋਂ ਸੰਨ ਉੱਨੀ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਇੱਥੇ ਪਧਾਰੇ ਔਰ ਰਾਜਾ ਨਵਾਬ ਲੋਧੀ ਖਾਨ ਇੱਥੋਂ ਦਾ ਰਾਜਾ ਸੀਗਾ। ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਕੋਈ ਸੰਤ ਮਹਾਂਪੁਰਸ਼ ਆਇਆ, ਉਹ ਆਪਣੀ ਰਾਣੀਆਂ ਔਰ ਪਰਜਾ ਦੇ ਨਾਲ ਔਰ ਵਜ਼ੀਰਾਂ ਦੇ ਨਾਲ ਉੱਥੇ ਦਰਸ਼ਨ ਦਿਦਾਰੇ ਕਰਨ ਆਇਆ। ਉੱਥੇ ਬੇਨਤੀ ਕੀਤੀ, ਮਹਾਰਾਜ ਜੀ ਮੈਂ ਇਹਨੂੰ ਸ਼ਹਿਰ ਨੂੰ ਵਸਾਉਣਾ ਚਾਹੁੰਦਾ ਅੱਗੇ, ਪਰ ਇਹ ਜਿਹੜਾ ਸਤਲੁਜ ਆ ਪਾਣੀ ਇਹਦਾ ਜਿਹੜਾ ਆਉਂਦਾ ਉਹ ਬਹਾ ਕੇ ਲੈ ਜਾਂਦਾ। ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਵੀ ਭਾਈ ਤੂੰ ਜਿਹੜਾ ਪਰਜਾ ਦੇ ਉੱਤੇ ਜ਼ੁਲਮ ਕਰਦਾ ਵੀ ਇਹ ਜ਼ੁਲਮ ਬੰਦ ਕਰ, ਤੇਰਾ ਸ਼ਹਿਰ ਵੱਡਾ ਹੋ ਕੇ ਵਸੇਗਾ, ਹੋ ਕੇ ਵਸੇਗਾ। ਇਹ ਵੀ ਬੁੱਢਾ ਦਰਿਆ ਹੋ ਕੇ ਇੱਥੇ ਚੱਲੇਗਾ, ਪਰ ਇਹ ਸਤਕੋਹ ਦੇ ਉੱਤੇ ਦਰਿਆ ਚੱਲੇਗਾ।
ਜੀ।
ਅੱਜ ਵੀ ਜਿਹੜਾ ਹੈਗਾ ਇਹਨੂੰ ਲੋਕਾਂ ਨੇ, ਜਿਹੜੇ ਸਾਡੇ ਲੁਧਿਆਣਾ ਸ਼ਹਿਰ ਵਾਸੀਆਂ ਨੇ, ਜਿਹੜੇ ਸਤਿਗੁਰ ਦੀ ਅਪਾਰ ਕਿਰਪਾ ਦਾ ਸਦਕੇ ਅੱਜ ਇੱਥੇ ਬਿਜ਼ਨਸ, ਹੌਜ਼ਰੀ ਲੈ ਲਓ, ਇੰਡਸ ਲੋਹਾ ਇੰਡਸਟਰੀ ਲੈ ਲਓ, ਹੋਰ ਲੈ ਲਓ, ਇਹ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਹੈਗਾ ਜਿਹੜਾ ਇਹ ਅੱਜ ਵਰਲਡ ਦੇ ਵਿੱਚ ਆਇਆ।
ਜੀ।
ਪਰ ਇਹ ਬੁੱਢੇ ਦਰਿਆ ਨੂੰ ਸਾਡੇ ਲੁਧਿਆਣਾ ਵਾਸੀਆਂ ਨੇ ਇੱਕ ਗੰਦਾ ਰੂਪ ਦੇ ਦਿੱਤਾ।
ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਸਵੇਰਾ ਨਾਲ ਜੁੜ ਚੁੱਕੇ ਹਾਂ ਤੇ ਮੈਂ ਹਾਂ ਅਨੂਪ ਦਾਸ। ਬੁੱਢਾ ਦਰਿਆ ਪੰਜਾਬੀਆਂ ਦੇ ਮਨਾਂ ਦੇ ਵਿੱਚ ਇੱਕ ਬੜਾ ਗਰਮਾਇਆ ਹੋਇਆ ਮੁੱਦਾ ਹੈ, ਜਿਹਨੂੰ ਲੈ ਕੇ ਤਿੰਨ ਦਸੰਬਰ ਨੂੰ ਕਈ ਵੱਡੀਆਂ ਜਥੇਬੰਦੀਆਂ ਜਿਹੜੀਆਂ ਕੱਲ੍ਹ ਲੁਧਿਆਣੇ ਪਹੁੰਚ ਰਹੀਆਂ ਨੇ, ਜਿਹਨੂੰ ਲੈ ਕੇ ਇੱਕ ਗਰਮ ਮਾਹੌਲ ਜਿਹੜਾ ਇਸ ਵੇਲੇ ਲੁਧਿਆਣੇ ਦੇ ਵਿੱਚ ਬਣਦਾ ਹੈ, ਜਿਸ ਨੂੰ ਚੱਲ ਜਿਸ 'ਤੇ ਚੱਲਦਿਆਂ ਅਸੀਂ ਤੁਹਾਨੂੰ ਪਹਿਲੀ ਖਬਰ ਦੇ ਵਿੱਚ ਤੁਹਾਨੂੰ ਆਪਾਂ ਬੁੱਢੇ ਦਰਿਆ ਦੀ ਕਰੰਟ ਜਿਹੜੀ ਸਥਿਤੀ ਆ ਉਹ ਵੀ ਦਿਖਾਈ ਕਿ ਕਿੰਨਾ ਜਿਹੜਾ ਤਰਸਯੋਗ ਹਾਲਤ ਦੇ ਵਿੱਚ ਬੁੱਢਾ ਦਰਿਆ ਇਸ ਵੇਲੇ ਜਿਹੜਾ ਵਗ ਰਿਹਾ, ਬਿਲਕੁਲ ਪਾਣੀ ਜਿਹੜਾ ਉਹਦਾ ਕਾਲਾ ਹੋ ਚੁੱਕਿਆ। ਔਰ ਉਸ ਦੇ ਨਾਲ ਹੀ ਅਸੀਂ ਤੁਹਾਨੂੰ ਜਿਹੜਾ ਐਸ ਟੀ ਪੀ ਪਲਾਂਟ ਹੈ ਦੋ ਸੌ ਪੱਚੀ ਐਮ ਐਲ ਡੀ ਦਾ ਤਾਜਪੁਰ ਰੋਡ 'ਤੇ ਜੋ ਲਗਾਇਆ ਗਿਆ, ਉਹਦੇ ਅੰਦਰ ਦੀਆਂ ਤਸਵੀਰਾਂ ਵੀ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਪਾਣੀ ਕਿੰਨਾ ਜਿਹੜਾ ਸਾਫ਼ ਸਥਿਤੀ ਦੇ ਵਿੱਚ ਉੱਥੋਂ ਨਿਕਲਦਾ, ਪਰ ਸਾਰਾ ਕੁਝ ਹੋਣ ਦੇ ਬਾਵਜੂਦ ਪਾਣੀ ਜਿਹੜਾ ਆ ਕਾਲਾ ਕਿਉਂ ਰਿਹਾ, ਉਹਦੀ ਸਥਿਤੀ ਬਾਰੇ ਜਾਣਕਾਰੀ ਲੈਣ ਦੇ ਲਈ ਸਾਡੇ ਨਾਲ ਇਸ ਵਕਤ ਅਸੀਂ ਪਹੁੰਚੇ ਆ ਗੁਰਦੁਆਰਾ ਸ਼੍ਰੀ ਗਊ ਘਾਟ ਸਾਹਿਬ ਦੇ ਮੁੱਖ ਸੇਵਾਦਾਰ ਨੇ ਨੇਕ ਸਿੰਘ ਜੀ, ਉਹਨਾਂ ਦੇ ਘਰ। ਅੱਜ ਉਹਨਾਂ ਦੇ ਨਾਲ ਬੁੱਢੇ ਦਰਿਆ ਦੇ ਬਾਰੇ ਗੱਲਬਾਤ ਕਰਾਂਗੇ ਔਰ ਇਸ ਦਰਿਆ ਦੀ ਜਿਹੜੀ ਇਤਿਹਾਸਿਕ ਮਹੱਤਵਤਾ ਔਰ ਧਾਰਮਿਕ ਮਹੱਤਵਤਾ ਕੀ ਹੈਗੀ ਹੈ ਉਹਦੇ ਬਾਰੇ ਵੀ ਉਹਨਾਂ ਨਾਲ ਗੱਲਬਾਤ ਕਰਾਂਗੇ। ਸਿੰਘ ਜੀ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰੂੰਗਾ ਪ੍ਰਾਈਮ ਸਵੇਰਾ ਤੇ ਔਰ ਤੁਹਾਡਾ ਧੰਨਵਾਦ ਕਰੂੰਗਾ ਕਿ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਕੱਲ੍ਹ ਤਿੰਨ ਦਸੰਬਰ ਦਾ ਦਿਨ ਹੈ ਔਰ ਕਾਫੀ ਜਿਹੜਾ ਮਾਹੌਲ ਗਰਮਾਉਣ ਦੀ ਜਿਹੜੀ ਆ ਸ਼ੰਕਾ ਇੱਥੇ ਬਣੀ ਹੋਈ ਹੈ ਬੁੱਢੇ ਦਰਿਆ ਨੂੰ ਲੈ ਕੇ। ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ ਕਿ ਧਾਰਮਿਕ ਮਹੱਤਵਤਾ ਜਿਹੜੀ ਕੀ ਹੈ, ਕਿਉਂਕਿ ਲੋਕਾਂ ਨੂੰ ਹਜ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹਨੂੰ ਬੁੱਢੇ ਦਰਿਆ ਦਾ ਇਤਿਹਾਸਿਕ ਔਰ ਧਾਰਮਿਕ ਮਹੱਤਵ ਨਹੀਂ ਪਤਾ, ਤੇ ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਜਾਣੋ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਧਰਤੀ ਦੇ ਉੱਤੇ, ਪਵਿੱਤਰ ਧਰਤੀ ਦੇ ਉੱਤੇ ਬਾਲੇ ਔਰ ਮਰਦਾਨਾ ਜੀ ਨਾਲ ਜਦੋਂ ਸੰਨ ਉੱਨੀ ਪੰਦਰਾਂ ਸੌ ਪੰਦਰਾਂ ਈਸਵੀ ਨੂੰ ਇੱਥੇ ਪਧਾਰੇ ਔਰ ਰਾਜਾ ਨਵਾਬ ਲੋਧੀ ਖਾਨ ਇੱਥੋਂ ਦਾ ਰਾਜਾ ਸੀਗਾ। ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਕੋਈ ਸੰਤ ਮਹਾਂਪੁਰਸ਼ ਆਇਆ, ਉਹ ਆਪਣੀ ਰਾਣੀਆਂ ਔਰ ਪਰਜਾ ਦੇ ਨਾਲ ਔਰ ਵਜ਼ੀਰਾਂ ਦੇ ਨਾਲ ਉੱਥੇ ਦਰਸ਼ਨ ਦਿਦਾਰੇ ਕਰਨ ਆਇਆ। ਉੱਥੇ ਬੇਨਤੀ ਕੀਤੀ, ਮਹਾਰਾਜ ਜੀ ਮੈਂ ਇਹਨੂੰ ਸ਼ਹਿਰ ਨੂੰ ਵਸਾਉਣਾ ਚਾਹੁੰਦਾ ਅੱਗੇ, ਪਰ ਇਹ ਜਿਹੜਾ ਸਤਲੁਜ ਆ ਪਾਣੀ ਇਹਦਾ ਜਿਹੜਾ ਆਉਂਦਾ ਉਹ ਬਹਾ ਕੇ ਲੈ ਜਾਂਦਾ।
ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਵੀ ਭਾਈ ਤੂੰ ਜਿਹੜਾ ਪਰਜਾ ਦੇ ਉੱਤੇ ਜ਼ੁਲਮ ਕਰਦਾ, ਵੀ ਇਹ ਜ਼ੁਲਮ ਬੰਦ ਕਰ, ਤੇਰਾ ਸ਼ਹਿਰ ਵੱਡਾ ਹੋ ਕੇ ਵਸੇਗਾ, ਹੋ ਹੋ ਕੇ ਵਸੇਗਾ।
ਹੂੰ
ਇਹ ਵੀ ਬੁੱਢਾ ਦਰਿਆ ਹੋ ਕੇ ਇੱਥੇ ਚੱਲੇਗਾ, ਪਰ ਇਹ ਸੱਤ ਕੋਹ ਦੇ ਉੱਤੇ ਦਰਿਆ ਚੱਲੇਗਾ।
ਜੀ।
ਅੱਜ ਵੀ ਜਿਹੜਾ ਹੈਗਾ ਇਹਨੂੰ ਲੋਕਾਂ ਨੇ, ਜਿਹੜੇ ਸਾਡੇ ਲੁਧਿਆਣਾ ਸ਼ਹਿਰ ਵਾਸੀਆਂ ਨੇ, ਜਿਹੜੇ ਸਤਿਗੁਰ ਦੀ ਅਪਾਰ ਕਿਰਪਾ ਦਾ ਸਦਕੇ ਅੱਜ ਇੱਥੇ ਬਿਜ਼ਨਸ ਹੌਜ਼ਰੀ ਲੈ ਲਓ, ਇੰਡਸ ਲੋਹਾ ਇੰਡਸਟਰੀ ਲੈ ਲਓ, ਹੋਰ ਲੈ ਲਓ, ਇਹ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਹੈਗਾ ਜਿਹੜਾ ਇਹ ਅੱਜ ਵਰਲਡ ਦੇ ਵਿੱਚ ਆਇਆ।
ਜੀ।
ਪਰ ਇਹ ਬੁੱਢੇ ਦਰਿਆ ਨੂੰ ਸਾਡੇ ਲੁਧਿਆਣਾ ਵਾਸੀਆਂ ਨੇ ਇੱਕ ਗੰਦਾ ਰੂਪ ਦੇਤਾ, ਬੁੱਢਾ ਨਾਲਾ ਬਣਾਤਾ।
ਹੂੰ
ਅੱਜ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਸਤਲੁਜ ਦਾ ਇੱਕ ਹਿੱਸਾ ਹੈਗਾ, ਇਹ ਬੁੱਢਾ ਦਰਿਆ ਹੀ ਹੈਗਾ, ਪਰ ਇਹਨੂੰ ਬੁੱਢਾ ਨਾਲਾ, ਗੰਦਾ ਨਾਲਾ ਬਣਾ ਕੇ ਰੱਖਤਾ।
ਹੂੰ ਹੂੰ
ਤੇ ਔਰ ਗੁਰੂ ਸਾਹਿਬ ਦੀ ਬਖਸ਼ਿਸ਼ ਹੈ, ਅਸੀਂ ਸਾਰੀਆਂ ਸੰਗਤਾਂ ਨੂੰ ਇਹੀ ਕਹਾਂਗੇ ਵੀ ਇਹਨੂੰ ਆਪਾਂ ਸਵੱਛ ਪਾਣੀ ਬਣਾ ਕੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ
ਜੀ।
ਤੇ ਮੈਂ ਸੰਗਤਾਂ ਅੱਗੇ ਅੱਗੇ ਬੇਨਤੀ ਕਰਾਂਗਾ ਵੀ ਜਿਹੜੇ ਚੋਰੀ ਛਿਪੇ ਇਹਦੇ ਵਿੱਚ ਪਾਣੀ, ਗੰਦਾ ਪਾਣੀ ਪੈ, ਜੇ ਕਾਲਾ ਪਾਣੀ ਦੀ ਅੱਜ ਗੱਲ ਹੋ ਰਹੀ ਆ, ਕੈਂਸਰ ਦੀ ਗੱਲ ਹੋ ਰਹੀ ਆ, ਬਿਮਾਰੀਆਂ ਦੀ ਗੱਲ ਹੋ ਰਹੀ ਆ, ਜਿਹੜੇ ਬੁੱਢੇ ਦਰਿਆ ਦੇ ਨਾਲ ਲੱਗਦੇ ਆ, ਘਰ ਲੱਗਦੇ ਆ, ਉਹਨਾਂ ਦੇ ਵਿੱਚ ਘਰਾਂ ਦੇ ਵਿੱਚ ਪਾਣੀ ਗੰਦਾ ਆਉਂਦਾ। ਕਿਉਂ ਆਉਂਦਾ? ਕਿਉਂਕਿ ਜਿਹੜੇ ਵੀ ਟੂਟੀਆਂ ਨਲਕੇ ਜਾਂ ਇਹਨਾਂ ਆਪਣੇ ਕਾਰਪੋਰੇਸ਼ਨ ਦੇ ਵੀ ਟਿਊਬਵੈੱਲ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਵੀ ਗੰਦਾ ਪਾਣੀ ਆਉਂਦਾ, ਕਿਉਂਕਿ ਪਾਣੀ ਦੀ ਸੇਮ ਆ ਜਿਹੜੀ ਹੈਗੀ ਆ ਉਹ ਥੱਲੇ ਜ਼ਮੀਨ 'ਚ ਜਾਂਦੀ ਆ। ਪਹਿਲੇ ਸਾਨੂੰ ਨਸ਼ਿਆਂ ਨੇ ਮਾਰਿਆ, ਫਿਰ ਸਾਨੂੰ ਕਾਲੇ ਪਾਣੀ ਮਾਰੇ ਆ, ਸਾਡੇ ਪੰਜਾਬ ਨੂੰ ਧਰਨਿਆਂ ਦੇ ਵਿੱਚ ਲਾਤਾ। ਇਹ ਅਸੀਂ ਸਾਰੀ ਬੇਨਤੀ ਕਰਾਂਗੇ ਸੈਂਟਰ ਸਰਕਾਰਾਂ ਨੂੰ, ਇਹਨਾਂ ਨੂੰ ਅਸੀਂ ਪੰਜਾਬ ਆ ਇੱਕ ਸੂਰਬੀਰਾਂ ਦੀ ਧਰਤੀ ਆ, ਗੁਰੂਆਂ ਦੀ ਧਰਤੀ ਆ ਇਹ, ਤੇ ਇਹਨੂੰ ਆਪਾਂ ਇਹ ਸਹੀ ਤਰੀਕੇ ਨਾਲ ਨੂੰ ਪੰਜਾਬ ਨੂੰ ਚਲਾਈਏ। ਔਰ ਜਿਹੜੀਆਂ ਵੀ ਸਮੱਸਿਆਵਾਂ ਹੈਗੀਆਂ ਪੰਜਾਬ ਦੀਆਂ, ਜਿੱਦਾਂ ਹੁਣ ਕੱਲ੍ਹ ਕਾਲੇ ਪਾਣੀ ਦੇ ਉੱਤੇ ਸਾਰਾ ਹੀ ਇਹ ਮੁਹਿੰਮ ਇਕੱਠੀ ਹੋਣੀ ਆ, ਕਿਸਾਨ ਮੋਰਚਿਆਂ ਨੇ ਵੀ ਇਕੱਠੀ ਹੋਣੀ ਆ, ਸਾਨੂੰ ਵੀ ਸੇਵਾ ਬਖਸ਼ੀ ਆ।
ਹੂੰ
ਸਾਡੇ ਕੋਈ ਕੁਛ ਬੰਦੇ ਆਏ ਸੀ ਜਿਹੜੇ ਗੁਰਦੁਆਰਾ ਸਾਹਿਬ ਇੰਟਰਵਿਊ ਕਰਨਾ ਸੀ, ਲੰਗਰਾਂ ਦੀ ਸੇਵਾ ਸਾਡੇ ਵੱਲੋਂ ਵੀ ਜਾਣੀ ਹੈ, ਅਸੀਂ ਸੇਵਾ ਕਰਨੀ ਆ ਗੁਰੂ ਘਰ ਦੇ ਵਿੱਚੋਂ, ਲੰਗਰਾਂ ਦੀ ਸੇਵਾ ਤਾਂ ਹੈਗੀ ਆ, ਲੰਗਰਾਂ ਦੀ ਸੇਵਾ ਅਸੀਂ ਕਰਾਂਗੇ
ਜੀ। ਤੇ ਨੇਕ ਸਿੰਘ ਜੀ, ਜਿਸ ਤਰ੍ਹਾਂ ਆਪਾਂ ਹਾਲਾਤ ਅੱਜ ਦੇਖੇ, ਅਸੀਂ ਐਕਸਕਲੂਸਿਵ ਫੁਟੇਜ ਲੈ ਕੇ ਆਏ ਹਾਂ ਟਰੀਟਮੈਂਟ ਪਲਾਂਟ ਦੇ ਅੰਦਰ ਦੀ, ਉੱਥੋਂ ਜਿਹੜਾ ਪਾਣੀ ਬਿਲਕੁਲ ਸਾਫ਼ ਨਿਕਲ ਰਿਹਾ, ਲੇਕਿਨ ਸਥਿਤੀ ਜਿਹੜੀ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਹੈ, ਜਿਹੜੇ ਤੇ ਲੈ ਕੇ ਪੂਰਾ ਮਾਹੌਲ ਜਿਹੜਾ ਗਰਮਾਇਆ ਕਾਲੇ ਪਾਣੀ ਨੂੰ ਲੈ ਕੇ, ਤੇ ਲੋਕਾਂ ਦਾ ਜਿਹੜਾ ਯੋਗਦਾਨ ਹੈ ਉਹ ਕਾਫੀ ਦੇਖਣ ਨੂੰ ਮਿਲ ਰਿਹਾ ਇਹਦੇ ਗੰਦਗੀ ਦੇ ਵਿੱਚ, ਕਿਉਂਕਿ ਲੋਕ ਜਿਹੜਾ ਕੂੜਾ ਸੁੱਟਣੋਂ ਬਾਜ਼ ਨਹੀਂ ਆ ਰਹੇ। ਤੇ ਕੀ ਲੱਗਦਾ ਕਿ ਇਸ ਸਿਲਸਿਲੇ ਨੂੰ ਕਿਸ ਤਰ੍ਹਾਂ ਰੋਕਿਆ ਜਾ ਸਕਦਾ? ਕਿਉਂਕਿ ਅਪੀਲਾਂ ਤੇ ਸਰਕਾਰ ਵੀ ਨਿਰੰਤਰ ਕਰਦੀ ਆਈ ਹੈ, ਧਾਰਮਿਕ ਸੰਸਥਾਵਾਂ ਨੇ ਵੀ ਅਪੀਲਾਂ ਕੀਤੀਆਂ ਨੇ, ਸੰਤ ਸੀਚੇਵਾਲ ਜੀ ਨੇ ਬਹੁਤ ਵਾਰ ਅਪੀਲ ਕੀਤੀ ਹੈ ਜਨਤਾ ਨੂੰ, ਲੇਕਿਨ ਸਿਲਸਿਲਾ ਨਹੀਂ ਰੁਕਦਾ। ਕੀ ਪ੍ਰਮੁੱਖ ਕਾਰਨ ਕੀ ਮੰਨਦੇ ਹੋ?
ਕਾਰਨ ਇਹ ਹੈ ਜੀ, ਕਈ ਇੰਡਸਟਰੀਆਂ ਨੇ ਨਾ ਇਹਦੇ ਵਿੱਚ ਦੇਖਿਆ ਸੀ ਜਾ ਕੇ, ਜਿਵੇਂ ਜੇਲ੍ਹ ਦੇ ਕੋਲੇ ਆ ਜਾਂ ਜੇਲ੍ਹ ਤੋਂ ਉਰਲੇ ਪਾਸੇ ਆ, ਉੱਥੇ ਪੈਪ ਇੱਦਾਂ ਦੇ ਦੱਬੇ ਪਏ ਆ ਥੱਲੇ ਜੀ, ਉਹ ਥੱਲੇ ਜਾਣ ਦੀ ਵਿਵਸਥਾ ਹੀ ਹੈ ਨਹੀਂ, ਉਹ ਤੋਂ ਪਤਾ ਲੱਗਦਾ ਵੀ ਪਾਣੀ ਇੱਥੋਂ ਆਉਂਦਾ।
ਹੂੰ
ਉਹ ਕਾਲਾ ਪਾਣੀ ਤੁਹਾਨੂੰ ਵੀ ਦਿਖਾ ਦੇਂਗੇ ਇੱਕ ਦਿਨ ਜਾ ਕੇ, ਕਿਉਂਕਿ ਹੁਣ ਤਾਂ ਕੱਲ੍ਹ ਤਾਂ ਬੜਾ ਇਕੱਠ ਹੋਣਾ, ਕੱਲ੍ਹ ਤਾਂ ਨਹੀਂ ਦਿਖਾ ਸਕਦੇ।
ਹੂੰ ਹੂੰ ਹੂੰ
ਜਦੋਂ ਵੀ ਚੱਲੋਗੇ ਤੁਹਾਨੂੰ ਮੈਂ ਸੰਤ ਸੀਚੇਵਾਲ ਦੇ ਕੁਝ ਸੇਵਾਦਾਰ ਹੈਗੇ ਆ, ਉਹ ਦਿਖਾਉਣਗੇ, ਮੈਂ ਵੀ ਦਿਖਾਊਂਗਾ, ਕਿਉਂਕਿ ਮੈਨੂੰ ਦਿਖਾਉਂਦੇ ਆ, ਮੇਰੇ ਕੋਲੇ ਗੁਰਦੁਆਰਾ ਸਾਹਿਬ ਉਹਨਾਂ ਦੇ ਸੇਵਾਦਾਰ ਰਹਿੰਦੇ ਆ।
ਹੂੰ ਹੂੰ
ਔਰ ਜਿਹੜੀ ਗੰਦੇ ਕਾਗਜ਼ ਕੂੜੇ ਦੀ ਹੈਗੀ ਗੱਲ, ਕੁਛ ਬੰਦੇ ਘਰ ਹੈਗੇ ਇੱਦਾਂ ਦੇ ਜਿਹੜੇ ਇੱਕ ਮੁਲਾਜ਼ਮ ਨੂੰ ਪੰਜਾਹ ਰੁਪਏ ਨਹੀਂ ਦੇ ਸਕਦੇ ਕੂੜਾ ਚੱਕਣ ਵਾਲੇ ਨੂੰ।
ਹੂੰ
ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਭਾਈ ਉਹ ਪੰਜਾਹ ਰੁਪਏ ਉਹਨੂੰ ਦੇ ਦਿਓ, ਨਾਲੇ ਉਹਦੀ ਰੋਟੀ ਰੋਜੀ ਚੱਲੇਗੀ, ਨਾਲੇ ਘਰ ਦੀ ਸਫਾਈ ਹੋਊਗੀ, ਨਾਲੇ ਬੁੱਢੇ ਦਰਿਆ ਦੀ ਸਫਾਈ ਹੋਊਗੀ।
ਹੂੰ ਹੂੰ ਜੀ। ਤੇ ਇੱਕ ਵਾਰ ਤੁਸੀਂ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਆਪਣੇ ਵੱਲੋਂ ਇੱਕ ਅਪੀਲ ਕਰ ਦਿਓ ਤਾਂ ਕਿ ਇਸ ਸਿਲਸਿਲੇ ਨੂੰ ਜਿਹੜਾ ਉਹ ਰੋਕਿਆ ਜਾ ਸਕੇ ਔਰ ਜਿਹੜਾ ਬੁੱਢਾ ਨਾਲਾ, ਅੱਜ ਦਾ ਬੁੱਢਾ ਨਾਲਾ ਜੋ ਕਹਾ ਰਿਹਾ, ਉਹ ਆਪਣੇ ਪੁਰਾਣੇ ਰੂਪ ਬੁੱਢੇ ਦਰਿਆ ਦੇ ਰੂਪ ਵਿੱਚ ਵਾਪਸ ਆ ਸਕੇ, ਕਿਉਂਕਿ ਲੋਕਡਾਊਨ ਦੇ ਵਿੱਚ ਜਦੋਂ ਸਾਰੀ ਇੰਡਸਟਰੀ ਬੰਦ ਹੋਈ ਹੈ ਜਾਂ ਜਦੋਂ ਲੋਕਾਂ ਨੂੰ ਘਰਾਂ ਦੇ ਵਿੱਚ ਤਾੜਿਆ ਗਿਆ ਸੀਗਾ ਤੇ ਕੁਦਰਤ ਨੇ ਜਿਹੜਾ ਕੁਦਰਤੀ ਤੌਰ ਤੇ ਬੁੱਢੇ ਨਾਲੇ ਨੂੰ ਸਾਫ਼ ਕਰ ਦਿੱਤਾ ਸੀਗਾ, ਉਹ ਵਾਪਸ ਇੱਕ ਦਰਿਆ ਦੇ ਰੂਪ ਵਿੱਚ ਆ ਗਿਆ ਸੀਗਾ।
ਮੈਂ ਸਾਰੇ ਪ੍ਰੇਮ ਟਾਈਮ ਟੀਵੀ ਦੇ ਚ ਮਾਧਿਅਮ ਦੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਬੁੱਢਾ ਦਰਿਆ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਆ ਇਹ।
ਜੀ
ਦੇਖੋ, ਜਿਹਨੇ ਗੁਰੂ ਨਾਨਕ ਦੇਵ ਜੀ ਨੇ ਅੱਜ ਦੁਨੀਆ ਦੇ ਵਿੱਚ ਕਲਯੁੱਗ ਨੂੰ ਤਾਰਨ ਆਏ ਆ, ਜੇ ਅਸੀਂ ਉਹਨਾਂ ਦੀ ਗੱਲ ਨਹੀਂ ਮੰਨਾਂਗੇ ਤੇ ਫਿਰ ਅਸੀਂ ਦੁੱਖ ਹੀ ਪਾਵਾਂਗੇ।
ਜੀ ਜੀ
ਮੈਂ ਸਾਰੀਆਂ ਸੰਗਤਾਂ ਦੇ ਅੱਗੇ, ਲੁਧਿਆਣਾ ਵਾਸੀਆਂ ਦੇ ਅੱਗੇ ਬੇਨਤੀ ਕਰਦਾ ਵੀ ਇਹਨੂੰ ਆਪਾਂ ਸਵੱਛ ਬਣਾਈਏ ਔਰ ਵਧੀਆ ਤਰੀਕੇ ਨਾਲ ਇਹਨੂੰ ਪਾਣੀ ਪੀਣ ਯੋਗ ਬਣਾਈਏ ਇਹਨੂੰ। ਇਹੀ ਮੈਂ ਬੇਨਤੀ ਕਰਦਾ। ਤੁਹਾਡਾ ਆਉਣ ਤੇ ਇੱਥੇ ਬਹੁਤ ਬਹੁਤ ਧੰਨਵਾਦ।
ਜੀ ਸਰ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਅਸੀਂ ਆਪਣੀ ਪੂਰੀ ਪ੍ਰਾਈਮ ਸਵੇਰਾ ਦੀ ਟੀਮ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ। ਸੋ ਦਰਸ਼ਕੋ, ਤੁਸੀਂ ਨੇਕ ਸਿੰਘ ਜੀ ਨਾਲ ਹੋਈ ਗੱਲਬਾਤ ਨੂੰ ਸੁਣਿਆ, ਬੜੇ ਉੱਚ ਵਿਚਾਰ ਉਹਨਾਂ ਵੱਲੋਂ ਰੱਖੇ ਗਏ ਨੇ ਔਰ ਬੁੱਢੇ ਦਰਿਆ ਦੀ ਜਿਹੜੀ ਧਾਰਮਿਕ ਮਹੱਤਵਤਾ ਹੈ, ਇਤਿਹਾਸਿਕ ਮਹੱਤਵਤਾ ਹੈ, ਉਹਦੇ ਬਾਰੇ ਵੀ ਅੱਜ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਹੈ ਬਹੁਤ ਅਹਿਮ ਜਾਣਕਾਰੀ ਦਿੱਤੀ ਹੈ। ਔਰ ਇਹਨਾਂ ਜਾਣਕਾਰੀਆਂ ਦੇ ਰਾਹੀਂ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹੀ ਇਨਪੁਟ ਮਿਲੀ ਹੈ ਜਿਹਦੇ ਨਾਲ ਤੁਹਾਨੂੰ ਥੋੜ੍ਹੀ ਜਿਹੀ ਵੀ ਅਵੇਅਰਨੈਸ ਹੁੰਦੀ ਹੈ, ਤਾਂ ਜਿਸ ਤਰ੍ਹਾਂ ਨੇਕ ਸਿੰਘ ਜੀ ਨੇ ਅਪੀਲ ਕੀਤੀ ਕਿ ਇੱਕ ਆਪਣੀ ਮੌਲਿਕ ਜ਼ਿੰਮੇਵਾਰੀ ਸਮਝਦੇ ਹਾਂ ਅਸੀਂ ਇਸ ਦਰਿਆ ਨੂੰ ਜਿਹੜਾ ਸਾਫ਼ ਕਰਨ ਵਾਸਤੇ ਸਾਰੇ ਪ੍ਰਸ਼ਾਸਨ ਦਾ ਸਹਿਯੋਗ ਦਈਏ ਔਰ ਇਸ ਬੁੱਢੇ ਦਰਿਆ ਨੂੰ ਜਿਹੜਾ ਕਿ ਅੱਜ ਸਾਡੇ ਸਾਰਿਆਂ ਦੇ, ਅਸੀਂ ਕਿਸੇ ਨੂੰ ਕਿਸੇ ਇੰਡਸਟਰੀ ਦਾ ਨਾਮ ਨਹੀਂ ਲੈਂਦੇ, ਅਸੀਂ ਲੋਕਾਂ ਨੂੰ ਵੀ ਇਲਜ਼ਾਮ ਨਹੀਂ ਲਗਾਉਂਦੇ, ਇੱਕ ਸਾਂਝੇ ਤੌਰ 'ਤੇ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨਾਲੇ ਨੂੰ ਅਸੀਂ ਉਹਦੇ ਵਾਪਸ ਪੁਰਾਣੇ ਰੂਪ ਦੇ ਵਿੱਚ, ਜਿਹੜਾ ਕਿ ਬੁੱਢਾ ਦਰਿਆ ਆ, ਉਸ ਰੂਪ ਦੇ ਵਿੱਚ ਲੈ ਕੇ ਜਾ ਸਕੀਏ। ਤੁਸੀਂ ਦੇਖ ਰਹੇ ਸੀ ਪ੍ਰਾਈਮ ਸਵੇਰਾ। ਧੰਨਵਾਦ।